ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ ਛੱਤੀ ਸੈਂਤੀ ਦੀ ਲਾਈਟ ਪੁਆਇੰਟ ਤੇ ਦੇਰ ਰਾਤ ਇੱਕ ਜ਼ਬਰਦਸਤ ਹਾਦਸਾ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਪੋਲੋ ਕਾਰ ਸਵਾਰ ਨੇ ਵਰਨਾ ਕਾਰ ਸਵਾਰ ਨੂੰ ਜ਼ੋਰਦਾਰ ਟੱਕਰ ਮਾਰਤੀ ਤੇ ਇਸ ਹਾਦਸੇ 'ਚ ਪੋਲੋ ਕਾਰ ਕਈ ਪਲਟੀਆਂ ਖਾਂਦੇ ਹੋਏ ਅੱਗੇ ਜਾ ਕੇ ਪੇੜ ਤੇ ਟਕਰਾਉਣ ਤੋਂ ਬਾਅਦ ਫਿਰ ਦੁਬਾਰਾ ਤੋਂ ਪਲਟ ਗਈ। ਤੇ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰਤੀ ਹੈ। ਤੇ ਤੁਹਾਨੂੰ ਦੱਸ ਦਈਏ, ਗਨੀਮਤ ਰਹੀ ਕਿ ਦੋਨੋਂ ਕਾਰ ਸਵਾਰਾਂ ਨੂੰ ਮਾਮੂਲੀ ਸੱਟਾਂ ਵੱਜੀਆਂ ਹੈ ਤੇ ਇਸ ਹਾਦਸੇ 'ਚ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਪੋਲੋ ਕਾਰ ਤੇ ਜਿਹੜੀ ਦੂਸਰੀ ਵਰਨਾ ਕਾਰ ਹੈ, ਦੋਨੋਂ ਕਾਫੀ ਤਰ੍ਹਾਂ ਸੇ ਕਸ਼ਤੀਗ੍ਰਸਤ ਹੋ ਗਈਆਂ ਨੇ। ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਸਕਦੇ ਹਾਂ। ਇਹ ਦੇਰ ਰਾਤ ਦਾ ਹਾਦਸਾ ਹੈ ਜਿਹੜਾ ਕਿ ਸੈਕਟਰ ਛੱਤੀ ਲਾਈਟ ਪੁਆਇੰਟ ਦੇ ਕੋਲ ਹੋਇਆ ਹੈ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਵੀ ਅ, ਆ- ਅ, ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਅ, ਜਾਂਚ ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਜਿਹੜਾ ਦੋਸ਼ੀ ਪਾਇਆ ਜਾਏਗਾ, ਉਹਦੇ ਖਿਲਾਫ ਬਣਦੀ ਜਿਹੜੀ ਕੀ ਹੈ ਕਾਰਵਾਈ ਕੀਤੀ ਜਾਏਗੀ। ਛੱਤੀ ਸੈਂਤੀ ਲਾਈਟ ਪੁਆਇੰਟ ਦੀ ਘਟਨਾ ਦੇਰ ਰਾਤ ਦੀ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ ਛੱਤੀ ਸੈਂਤੀ ਦੀ ਲਾਈਟ ਪੁਆਇੰਟ ਤੇ ਦੇਰ ਰਾਤ ਇੱਕ ਜ਼ਬਰਦਸਤ ਹਾਦਸਾ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਪੋਲੋ ਕਾਰ ਸਵਾਰ ਨੇ ਵਰਨਾ ਕਾਰ ਸਵਾਰ ਨੂੰ ਜ਼ੋਰਦਾਰ ਟੱਕਰ ਮਾਰਤੀ ਤੇ ਇਸ ਹਾਦਸੇ 'ਚ ਪੋਲੋ ਕਾਰ ਕਈ ਪਲਟੀਆਂ ਖਾਂਦੇ ਹੋਏ ਅੱਗੇ ਜਾ ਕੇ ਪੇੜ ਤੇ ਟਕਰਾਉਣ ਤੋਂ ਬਾਅਦ ਫਿਰ ਦੁਬਾਰਾ ਤੋਂ ਪਲਟ ਗਈ। ਤੇ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰਤੀ ਹੈ। ਤੇ ਤੁਹਾਨੂੰ ਦੱਸ ਦਈਏ, ਗਨੀਮਤ ਰਹੀ ਕਿ ਦੋਨੋਂ ਕਾਰ ਸਵਾਰਾਂ ਨੂੰ ਮਾਮੂਲੀ ਸੱਟਾਂ ਵੱਜੀਆਂ ਹੈ ਤੇ ਇਸ ਹਾਦਸੇ 'ਚ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਪੋਲੋ ਕਾਰ ਤੇ ਜਿਹੜੀ ਦੂਸਰੀ ਵਰਨਾ ਕਾਰ ਹੈ, ਦੋਨੋਂ ਕਾਫੀ ਤਰ੍ਹਾਂ ਸੇ ਕਸ਼ਤੀਗ੍ਰਸਤ ਹੋ ਗਈਆਂ ਨੇ। ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਸਕਦੇ ਹਾਂ। ਇਹ ਦੇਰ ਰਾਤ ਦਾ ਹਾਦਸਾ ਹੈ ਜਿਹੜਾ ਕਿ ਸੈਕਟਰ ਛੱਤੀ ਲਾਈਟ ਪੁਆਇੰਟ ਦੇ ਕੋਲ ਹੋਇਆ ਹੈ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਵੀ ਅ, ਆ- ਅ, ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਅ, ਜਾਂਚ ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਜਿਹੜਾ ਦੋਸ਼ੀ ਪਾਇਆ ਜਾਏਗਾ, ਉਹਦੇ ਖਿਲਾਫ ਬਣਦੀ ਜਿਹੜੀ ਕੀ ਹੈ ਕਾਰਵਾਈ ਕੀਤੀ ਜਾਏਗੀ। ਛੱਤੀ ਸੈਂਤੀ ਲਾਈਟ ਪੁਆਇੰਟ ਦੀ ਘਟਨਾ ਦੇਰ ਰਾਤ ਦੀ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ ਛੱਤੀ ਸੈਂਤੀ ਦੀ ਲਾਈਟ ਪੁਆਇੰਟ ਤੇ ਦੇਰ ਰਾਤ ਇੱਕ ਜ਼ਬਰਦਸਤ ਹਾਦਸਾ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਪੋਲੋ ਕਾਰ ਸਵਾਰ ਨੇ ਵਰਨਾ ਕਾਰ ਸਵਾਰ ਨੂੰ ਜ਼ੋਰਦਾਰ ਟੱਕਰ ਮਾਰਤੀ ਤੇ ਇਸ ਹਾਦਸੇ 'ਚ ਪੋਲੋ ਕਾਰ ਕਈ ਪਲਟੀਆਂ ਖਾਂਦੇ ਹੋਏ ਅੱਗੇ ਜਾ ਕੇ ਪੇੜ ਤੇ ਟਕਰਾਉਣ ਤੋਂ ਬਾਅਦ ਫਿਰ ਦੁਬਾਰਾ ਤੋਂ ਪਲਟ ਗਈ। ਤੇ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰਤੀ ਹੈ। ਤੇ ਤੁਹਾਨੂੰ ਦੱਸ ਦਈਏ, ਗਨੀਮਤ ਰਹੀ ਕਿ ਦੋਨੋਂ ਕਾਰ ਸਵਾਰਾਂ ਨੂੰ ਮਾਮੂਲੀ ਸੱਟਾਂ ਵੱਜੀਆਂ ਹੈ ਤੇ ਇਸ ਹਾਦਸੇ 'ਚ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਪੋਲੋ ਕਾਰ ਤੇ ਜਿਹੜੀ ਦੂਸਰੀ ਵਰਨਾ ਕਾਰ ਹੈ, ਦੋਨੋਂ ਕਾਫੀ ਤਰ੍ਹਾਂ ਸੇ ਕਸ਼ਤੀਗ੍ਰਸਤ ਹੋ ਗਈਆਂ ਨੇ। ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਦਿਖਾ ਸਕਦੇ ਹਾਂ। ਇਹ ਦੇਰ ਰਾਤ ਦਾ ਹਾਦਸਾ ਹੈ ਜਿਹੜਾ ਕਿ ਸੈਕਟਰ ਛੱਤੀ ਲਾਈਟ ਪੁਆਇੰਟ ਦੇ ਕੋਲ ਹੋਇਆ ਹੈ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਵੀ ਅ, ਆ- ਅ, ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਅ, ਜਾਂਚ ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਜਿਹੜਾ ਦੋਸ਼ੀ ਪਾਇਆ ਜਾਏਗਾ, ਉਹਦੇ ਖਿਲਾਫ ਬਣਦੀ ਜਿਹੜੀ ਕੀ ਹੈ ਕਾਰਵਾਈ ਕੀਤੀ ਜਾਏਗੀ। ਛੱਤੀ ਸੈਂਤੀ ਲਾਈਟ ਪੁਆਇੰਟ ਦੀ ਘਟਨਾ ਦੇਰ ਰਾਤ ਦੀ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।